ਮਨਜੀਤ ਸਿੰਘ ਢੀਂਡਸਾ ਦੀ ਭਾਰਤੀ ਕਿਸਾਨ ਜੁਨੀਅਨ ਲਖੋਵਾਲ ਜ਼ਿਲ੍ਹਾ ਪ੍ਰਧਾਨ ਰੂਪਿਆ ਬੰਦ ਨੂੰ ਲੈ ਕੇ ਕਿਸ ਤਰ੍ਹਾਂ ਲੱਗਿਆ ਸੁਬਰਾਲੇ ਵਿੱਚੀ ਬੰਦ ਦਾ ਸਾਨੂੰ ਤਕਰੀਬਨ ਪੂਰਨ ਸਹਿਯੋਗ ਹੀ ਲੱਗ ਰਿਹਾ ਸਾਰੇ ਕੋਈ ਇੱਕ ਅੱਧੀ ਦੋ ਦੁਕਾਨਾਂ ਖੁੱਲੀਆਂ ਸੀ ਜਿਵੇਂ ਆ ਮਾਲ ਖੁੱਲਾ ਸੀ ਇਹਨਾਂ ਨੇ ਵੀ ਬੇਨਤੀ ਪ੍ਰਵਾਨ ਕਰ ਲਈ ਇੱਕ ਸ਼ਰਾਬ ਦਾ ਠੇਕਾ ਖੁੱਲਾ ਸੀ ਉਹਨਾਂ ਨੇ ਵੀ ਸਾਡੇ ਕਹਿ ਤੇ ਜਦ ਹੀ ਬੰਦ ਕਰ ਲਿਆ ਹੋਰ ਕੋਈ ਹੈ ਅੱਗੇ ਜਾ ਕੇ ਅਸੀਂ ਦੇਖ ਲੈਣੇ ਆ ਸਹਿਯੋਗ ਦੇ ਰਹੇ ਅਸੀਂ ਅੱਜ ਦਾ ਪ੍ਰੋਗਰਾਮ ਕੀ ਤੁਹਾਡਾ ਸਾਰਾ ਦਿਨ ਅੱਜ ਦਾ ਸਾਰਾ ਦਿਨ ਪ੍ਰੋਗਰਾਮ ਕੀ ਹੈ ਅੱਜ ਅੱਜ ਉੱਥੇ ਟੋਲ ਪਲਾਜੇ ਤੇ ਵੀ ਸਾਡੇ ਬੰਦੇ ਬੈਠੇ ਨੇ 12 ਵਜੇ ਤੋਂ ਫਿਰ ਟ੍ਰੈਫਿਕ ਵੀ ਬੰਦ ਹੋਊਗੀ ਉਹਦੇ ਵਿੱਚ ਹੁਣ ਆ ਇਹ ਦੇ ਕਰਕੇ ਸਕੂਲਾਂ ਦੇ ਪੇਪਰ ਵੀ ਸੀਗੇ ਕਿਸੇ ਨੇ ਡਾਕਟਰ ਦੇ ਜਾਣਾ ਮੈਰਿਜ ਨੇ ਅੱਜ ਵਿਆਹ ਬਹੁਤ ਨੇ ਉਹਦੇ ਕਰਕੇ ਖੁੱਲ੍ਹ ਦਿੱਤੀ ਹੀ ਆ 12 ਵਜੇ ਤੋਂ 4 ਵਜੇ ਤੱਕ ਜਿਹੜੀ ਟ੍ਰੈਫਿਕ ਆਮ ਹੈ ਲੋਕ ਆਵਾਜਾਈ ਕਰ ਰਹੇ ਨੇ ਉਹ ਬੰਦ ਹੋ ਜੂ ਕਿਸੇ ਨੂੰ ਜ਼ਰੂਰੀ ਕੰਮ ਹੋਊ ਕੋਈ ਦਵਾਈ ਲੈਣ ਚੱਲੇ ਆ ਜਾਂ ਕੋਈ ਵਿਆਹ ਚੱਲੇ ਆ ਜਾਂ ਕੋਈ ਬਿਮਾਰ ਆ ਉਹਨਾਂ ਨੂੰ ਖੋਲ੍ਹ ਦਿੱਤੀ ਜਾਵੇ ਇਹ ਰਾਈਜ਼ ਦਾ ਸ਼ੋਰੂਮ ਖੁੱਲਾ ਸੀ ਇਹ ਤੁਹਾਡੇ ਕਹਿ ਦੇ ਬੰਦ ਕੀਤਾ ਜਾਂ ਪਹਿਲਾਂ ਖੋਲੀ ਬੈਠੀ ਸੀ ਇਹਨਾਂ ਦਾ ਅੱਧਾ ਸ਼ੈਟਰ ਖੋਲਿਆ ਸੀ ਖੋਲਿਆ ਹੋਇਆ ਸੀ ਸਾਡੇ ਕਹਿ ਦੇ ਇਹਨਾਂ ਨੇ ਜਦ ਇਹ ਬੰਦ ਕਰ ਲੈ ਇਹ ਕਹਿੰਦੇ ਅਸੀਂ ਟੈਂਡੈਂਸ ਲਾ ਰਹੇ ਹਾਂ ਉਹਦੇ ਕਰਕੇ ਸਾਨੂੰ ਲਾਉਣਾ ਪੈਣਾ ਸੀ ਵੀ ਅਸੀਂ ਮਾਲਕਾਂ ਨੂੰ ਦਿਖਾ ਦਿੰਦੇ ਹਾਂ ਵੀ ਅਸੀਂ ਬੰਦ ਕਰਿਆ ਜਿਹੜੀ ਹੁਣ ਦੁਕਾਨਾਂ ਖੁੱਲ੍ਹੀ ਹੁਣ ਉਹਨਾਂ ਨੂੰ ਤੁਹਾਡੇ ਵੱਲੋਂ ਬੰਦ ਕਰਾਈ ਜਾਣਗੀਆਂ ਹਾਂਜੀ ਉਹ ਬੰਦ ਕਰਾਤੀਆਂ ਸਾਡੀ ਬੇਨਤੀ ਮੰਨ ਲਈ ਕੋਈ ਕਿਸੇ ਨਾਲ ਉਹ ਨਹੀਂ ਹੈਗਾ ਸਾਡੇ ਦਾ ਦੁਕਾਨਦਾਰ ਨੇ ਕਿਸੇ ਨਾਲ ਉਹ ਨਹੀਂ ਬਦਗਲਮੀ ਵਾਲੀ ਗੱਲ ਨਹੀਂ ਕੀਤੀ ਔਰ ਸਹਿਮਤੀ ਨਾਲ ਹੀ ਬੰਦ ਕਰ ਲਈ ਠੀਕ ਹੈ ਅਤਰਕਾਰ ਪਰਮਜੀਤ ਸਿੰਘ ਦੀ ਮਹਾਨ ਦੀ ਖਾਸ ਰਿਪੋਰਟ ਜਿੰਦਾਬਾਦ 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 ਜਿੰਦਾਬਾਦ